ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਨੂੰ ਨਾ ਬੜੇ ਦੇਰ ਤੋਂ ਬੇਨਤੀ ਕਰਦੇ ਆ ਰਹੇ ਆ ਵੀ ਆਹ ਜਿਹੜਾ ਰਾਹੋਂ ਰੋਡ ਦਾ ਮਸਲਾ ਵਾ, ਇਹਨੂੰ ਆਪਣੇ ਨੂੰ ਸੁਧਾਰ ਲਓ। ਬਸਤੀ ਚੌਂਕ ਤੋਂ ਲੈ ਕੇ ਮਿਹਰਬਾਨ ਤੱਕ ਸੜਕ ਦੇ ਆਲੇ ਦੁਆਲੇ ਜਿੰਨਾ ਰੇਹੜੀਆਂ ਦਾ, ਦੁਕਾਨਦਾਰਾਂ ਦਾ ਕਬਜ਼ਾ, ਇਹ ਹਟਾਇਆ ਜਾਣਾ ਚਾਹੀਦਾ। ਨਹੀਂ ਤੇ ਐਤਵਾਰ ਨੂੰ ਅਸੀਂ ਆ ਰਹੇ ਹਾਂ, ਫਿਰ ਨਾ ਕਿ ਉਹ ਦੱਸਿਆ ਨਹੀਂ। ਕਿਸੇ ਦਾ ਕੋਈ ਅਬੀ ਨਬੀ ਹੁੰਦੀ ਹੈ ਤਾਂ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ ਰੇਹੜੀਆਂ ਜਿਹੜੀਆਂ ਉਹ ਅੱਜ ਵੀ ਲੱਗੀਆਂ ਨੇ, ਦੁਕਾਨਦਾਰਾਂ ਨੇ ਆਪਣੇ ਮੂਹਰੇ ਲਵਾਈਆਂ ਨੇ। ਤੇ ਦੁਕਾਨਦਾਰ ਭਰਾਵਾਂ ਨੂੰ ਸਾਡੀ ਬੇਨਤੀ ਆ ਤੇ ਵਾਰਨਿੰਗ ਵੀ ਆ ਵੀ ਭਾਈ ਤੁਹਾਡੇ ਤੇ ਕੱਲ੍ਹ ਪਰਚਾ ਹੋਊਗਾ, ਫਿਰ ਨਾ ਕਿ ਉਹ ਦੱਸਿਆ ਨਹੀਂ। ਫਿਰ ਭਾਵੇਂ ਪਰਚੇ ਸਾਨੂੰ ਰੋਡ ਜਾਮ ਕਰਕੇ ਕਰਾਉਣੇ ਪੈਣ ਤੁਹਾਡੇ ਤੇ। ਤੁਸੀਂ 200-300 ਰੁਪਈਏ ਦੇ ਲਾਲਚ ਲਈ ਤੁਸੀਂ ਲੋਕਾਂ ਦਾ ਨੁਕਸਾਨ ਕਰ ਰਹੇ ਜੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਜੇ। ਅਸੀਂ ਇੱਧਰੋਂ ਲੰਘਣਾ ਵਾ, ਕਿਸੇ ਟਾਈਮ ਕੋਈ ਮਰੀਜ਼ ਲੰਘਣਾ, ਕੋਈ ਲੰਘਣਾ ਵਾ, ਅਸੀਂ ਤੰਗ ਪਰੇਸ਼ਾਨ ਹੁੰਦੇ ਆ। ਤੇ ਸਰਕਾਰ ਨੂੰ ਬੇਨਤੀ ਆ ਵੀ ਰੇਹੜੀਆਂ ਲਈ ਆਪਣੀ ਜਗ੍ਹਾ ਬਣਾ ਕੇ ਦਿਓ, ਜਿੱਥੇ ਇਹ ਆਪਣਾ ਬਾਜ਼ਾਰ ਲਾ ਸਕਣ ਤੇ ਲੋਕਾਂ ਨੂੰ ਸਮਾਨ ਵੇਚ ਸਕਣ। ਅਸੀਂ ਕਿਸੇ ਦੇ ਕੰਮ ਦੇ ਦੁਸ਼ਮਣ ਨਹੀਂ ਹੈਗੇ। ਕੰਮ ਕਰੋ, ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਮਿਹਰਬਾਨ ਦੇ ਵਿੱਚ ਦੋ ਟੈਲੀਵਿਜ਼ਨ ਦੀਆਂ ਦੁਕਾਨਾਂ ਨੇ, ਅਸੀਂ ਉਹਨਾਂ ਤੋਂ ਬੜੇ ਪਰੇਸ਼ਾਨ ਆ ਤੇ ਉਹਨਾਂ ਦੇ ਉੱਤੇ ਪਰਚੇ ਹੋਣਗੇ ਜੇ ਉਹਨਾਂ ਨੇ ਆਪਣਾ ਸਮਾਨ ਪਿੱਛੇ ਨਾ ਕੀਤਾ। ਤਾਂ ਇਹ ਉਹਨਾਂ ਨੂੰ ਵਾਰਨਿੰਗ ਆ ਸਾਡੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।